ਅਸੀਂ ਕਰਾਂਗੇ ਪੰਜਾਬ ਦੀਆਂ ਰਾਜਨੀਤਿਕ ਸ਼ਖਸੀਅਤਾਂ ਬਾਰੇ ਪੰਜਾਬ ਜੀਕੇ ਦੇ ਵਿੱਚ। ਤਾਂ ਅੱਜ ਦਾ ਜਿਹੜਾ ਸਾਡਾ ਟੌਪਿਕ ਹੈ ਪੰਜਾਬ ਜੀਕੇ ਦੇ ਵਿੱਚ ਰਾਜਨੀਤਿਕ ਸ਼ਖਸੀਅਤਾਂ, ਤਾਂ ਉਹਨਾਂ ਦੇ ਬਾਰੇ ਅਸੀਂ ਪੜਾਂਗੇ ਜਿਨ੍ਹਾਂ ਨੇ ਜਿਹੜਾ ਹੈ ਪੰਜਾਬ ਦੀ ਰਾਜਨੀਤੀ ਵਿੱਚ ਜਿਹੜਾ ਹੈ ਅਹਿਮ ਭੂਮਿਕਾ, ਅਹਿਮ ਜਿਹੜਾ ਰੋਲ ਅਦਾ ਕੀਤਾ ਹੈ। ਤਾਂ ਰਾਜਨੀਤਿਕ ਸ਼ਖਸੀਅਤਾਂ ਦੇ ਵਿੱਚ ਸਭ ਤੋਂ ਪਹਿਲਾਂ ਕਰਾਂਗੇ ਪ੍ਰਤਾਪ ਸਿੰਘ ਕੈਰੋਂ, 1901 ਤੋਂ 1965। ਤਾਂ ਉਹ ਜਿਹੜਾ ਸੀ ਪੰਜਾਬ ਰਾਜ, ਯਾਨੀ ਕਿ ਜਿਸ ਦੇ ਵਿੱਚ ਪੰਜਾਬ, ਹਰਿਆਣਾ ਤੇ ਹਿਮਾਚਲ ਪ੍ਰਦੇਸ਼ ਸ਼ਾਮਿਲ ਸਨ, ਉਹਨਾਂ ਦੇ ਮੁੱਖ ਮੰਤਰੀ ਰਹੇ, ਸੀਐਮ ਬਣੇ ਉਸ ਪੰਜਾਬ ਦੇ। ਔਰ ਇਹਨਾਂ ਨੂੰ ਜਿਹੜਾ ਹੈ ਅਜੋਕੇ ਪੰਜਾਬ ਦੀ ਰਾਜਨੀਤੀ ਦਾ ਜਿਹੜਾ ਹੈ ਪਿਤਾਮਾ ਵੀ ਮੰਨਿਆ ਜਾਂਦਾ ਹੈ। ਔਰ ਉਹ ਜਿਹੜਾ ਸੀ ਦੂਰ ਦ੍ਰਿਸ਼ਟੀ ਜਿਹੜਾ ਸੀਗਾ, ਦੂਰ ਦ੍ਰਿਸ਼ਟੀ ਵਾਲੀ ਸੋਚ ਦੇ ਜਿਹੜੇ ਸੀ ਸਾਧਕ ਸਨ ਔਰ ਉਹਨਾਂ ਨੇ ਜਿਹੜਾ ਸੀ ਪੰਜਾਬ ਦੀ ਉੱਨਤੀ ਦੀ ਜਿਹੜੀ ਆ ਨੀਂਹ ਰੱਖੀ। ਔਰ ਇਹਨਾਂ ਨੇ ਜਿਹੜਾ ਸੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀ ਜਿਹੜੀ ਹੈ ਸਥਾਪਨਾ ਵੀ ਕੀਤੀ। ਕਿੱਥੇ? ਲੁਧਿਆਣਾ ਦੇ ਵਿੱਚ। ਔਰ ਇਹਨਾਂ ਨੇ ਜਿਹੜਾ ਸੀ ਪੰਜਾਬ ਦੇ ਵਿੱਚ ਹਰੀ ਕ੍ਰਾਂਤੀ ਲਿਆਉਣ ਵਿੱਚ ਵੀ ਵੱਡੀ ਜਿਹੜੀ ਆ ਭੂਮਿਕਾ ਨਿਭਾਈ। ਔਰ ਇਹਨਾਂ ਨੇ ਪੰਜਾਬ ਨੂੰ ਜਿਹੜਾ ਸੀ ਭਾਰਤ ਦੇ ਉਦਯੋਗਿਕ ਨਕਸ਼ੇ ਤੇ ਜਿਹੜਾ ਵਾ ਲਿਆ ਕੇ ਖੜਾ ਕਰ ਦਿੱਤਾ। ਕਿਹਨਾਂ ਨੇ? ਪ੍ਰਤਾਪ ਸਿੰਘ ਕੈਰੋਂ ਨੇ। ਨੈਕਸਟ ਸਾਡੇ ਕੋਲ ਆ ਜਾਂਦੇ ਨੇ ਗਿਆਨੀ ਜੈਲ ਸਿੰਘ, 1916 ਤੋਂ ਲੈ ਕੇ 1994 ਈਸਵੀ ਤੱਕ, ਠੀਕ ਹੈ। ਔਰ ਉਹ ਭਾਰਤੀ ਰਾਸ਼ਟਰੀ ਕਾਂਗਰਸ ਸੰਘ ਨਾਲ ਜਿਹੜੇ ਸੀ ਇਹ ਜੁੜੇ ਹੋਏ ਰਾਜਨੀਤਿਕ ਨੇਤਾ ਸਨ। ਔਰ ਇਹ ਜਿਹੜੇ ਆ ਪੰਜਾਬ ਦੇ ਮੁੱਖ ਮੰਤਰੀ ਰਹਿੰਦੇ ਆ ਔਰ ਭਾਰਤ ਦੇ ਸੱਤਵੇਂ ਰਾਸ਼ਟਰਪਤੀ ਵੀ ਰਹੇ। ਯਾਨੀ ਕਿ ਇਹ ਜਿਹੜੇ ਆ ਗਿਆਨੀ ਜੈਲ ਸਿੰਘ ਜਿਹੜੇ ਆ ਭਾਰਤ ਦੇ ਜਿਹੜੇ ਆ ਪ੍ਰੈਜ਼ੀਡੈਂਟ ਰਹੇ, ਰਾਸ਼ਟਰਪਤੀ ਵੀ ਬਣੇ। ਔਰ ਇਹਨਾਂ ਦਾ ਜਨਮ ਜਿਹੜਾ ਹੈ ਉਹ ਕਿੱਥੇ ਹੁੰਦਾ ਹੈ? ਫਰੀਦਕੋਟ ਦੇ ਪਿੰਡ ਸਦੇਵਾਂ ਵਿਖੇ ਜਿਹੜਾ ਵਾ 5 ਮਈ 1916 ਦੇ ਵਿੱਚ ਜਿਹੜਾ ਇਹਨਾਂ ਦਾ ਜਨਮ ਹੁੰਦਾ ਹੈ। ਔਰ ਸਿੱਖ ਮਿਸ਼ਨਰੀ ਕਾਲਜ ਅੰਮ੍ਰਿਤਸਰ ਤੋਂ ਗੁਰੂ ਗ੍ਰੰਥ ਸਾਹਿਬ ਬਾਰੇ ਜਿਹੜਾ ਸੀ ਇਹਨਾਂ ਨੇ ਗੂੜਾ ਜਿਹੜਾ ਗਿਆਨ ਆ ਉਹ ਲਿਆ ਹੋਇਆ ਸੀ, ਤਾਂ ਹੀ ਇਹਨਾਂ ਦੇ ਅੱਗੇ ਜਿਹੜਾ ਵਾ ਗਿਆਨੀ ਦੀ ਜਿਹੜੀ ਆ ਉਪਾਧੀ ਇਹਨਾਂ ਨੂੰ ਮਿਲੀ। ਯਾਨੀ ਕਿ ਜਿਹੜੀ ਗਿਆਨੀ ਦੀ ਉਪਾਧੀ ਹੈ ਉਹ ਇਹਨਾਂ ਨੂੰ ਕਿਵੇਂ ਮਿਲਦੀ ਹੈ? ਸਿੱਖ ਮਿਸ਼ਨਰੀ ਕਾਲਜ ਅੰਮ੍ਰਿਤਸਰ ਤੋਂ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਬਾਰੇ ਜਿਹੜਾ ਗੂੜਾ ਗਿਆਨ ਪ੍ਰਾਪਤ ਕੀਤਾ ਸੀ, ਲਿਆ ਸੀ। ਔਰ 1982 ਵਿੱਚ ਆਪ ਨੂੰ ਜਿਹੜਾ ਸੀ ਸਰਬਸੰਮਤੀ ਨਾਲ ਜਿਹੜਾ ਸੀਗਾ ਭਾਰਤ ਦਾ ਰਾਸ਼ਟਰਪਤੀ ਜਿਹੜਾ ਵਾ ਚੁਣਿਆ ਗਿਆ ਸੀਗਾ। ਔਰ 25 ਦਸੰਬਰ 1994 ਨੂੰ ਜਿਹੜਾ ਸੀ ਚੰਡੀਗੜ੍ਹ ਦੇ ਪੋਸਟ ਗ੍ਰੈਜੂਏਟ ਕਾਲਜ ਵਿਖੇ ਜਿਹੜਾ ਸੀ ਆਪ ਦੀ ਮੌਤ ਹੋ ਜਾਂਦੀ ਹੈ। ਔਰ ਪੁਰਾਣੀ ਦਿੱਲੀ ਦੇ ਰਾਜਘਾਟ ਯਾਦਗਾਰ ਵਿਖੇ ਜਿਹੜਾ ਆਪ ਦਾ ਅੰਤਿਮ ਸੰਸਕਾਰ ਜਿਹੜਾ ਉਹ ਕੀਤਾ ਗਿਆ। ਨੈਕਸਟ ਸਾਡੇ ਕੋਲ ਆ ਜਾਂਦੇ ਨੇ ਇੰਦਰ ਕੁਮਾਰ ਗੁਜਰਾਲ, 1919 ਤੋਂ 2012। ਉਹ ਭਾਰਤ ਦੇ ਜਿਹੜੇ ਸੀ 12ਵੇਂ ਪ੍ਰਧਾਨ ਮੰਤਰੀ ਰਹੇ ਆ, ਠੀਕ ਹੈ। ਭਾਰਤ ਦੇ ਪ੍ਰਾਈਮ ਮਿਨਿਸਟਰ ਰਹਿੰਦੇ ਨੇ। ਕੌਣ? ਇੰਦਰ ਪ੍ਰਤਾਪ ਗੁਜਰਾਲ। ਕਦੋਂ? ਠੀਕ ਹੈ, 12ਵੇਂ ਪ੍ਰਧਾਨ ਮੰਤਰੀ ਰਹੇ ਔਰ ਉਹ ਭਾਰਤ ਦੇ ਦੂਜੇ ਪ੍ਰਧਾਨ ਮੰਤਰੀ ਸਨ ਜੋ ਰਾਜ ਸਭਾ ਤੋਂ ਸਿੱਧਾ ਪ੍ਰਧਾਨ ਮੰਤਰੀ ਜਿਹੜੇ ਸੀ ਚੁਣੇ ਗਏ। ਕਿੱਥੋਂ ਚੁਣੇ ਗਏ ਸਿੱਧੇ ਪ੍ਰਧਾਨ ਮੰਤਰੀ?
ਰਾਜ ਸਭਾ ਤੋਂ। ਔਰ ਵੀਪੀ ਸਿੰਘ ਦੀ ਜਿਹੜੀ ਸੀ ਸਰਕਾਰ ਵਿੱਚ ਆਪਨੇ ਜਿਹੜੀ ਸੀ ਬਤੌਰ ਵਿਦੇਸ਼ ਮੰਤਰੀ ਵੀ ਕੰਮ ਕੀਤਾ ਔਰ 1989 ਈਸਵੀ ਦੀਆਂ ਚੋਣਾਂ ਵਿੱਚ ਆਪਣੇ ਪੰਜਾਬ ਦੇ ਜਲੰਧਰ ਸੰਸਦੀ ਹਲਕੇ ਦੇ ਵਿੱਚੋਂ ਵੀ ਆਪ ਜਿਹੜੇ ਆ ਚੁਣੇ ਗਏ। ਤੇ ਯਾਨੀ ਕਿ ਇਹ ਕੀ ਹੈ? ਦੇਖੋ, ਇੱਥੇ ਕੀ ਹੈ, ਮੁੱਖ ਮੰਤਰੀ ਰਹੇ ਨੇ ਭਾਰਤ, ਸੌਰੀ, ਪ੍ਰਧਾਨ ਮੰਤਰੀ ਰਹੇ ਨੇ ਭਾਰਤ ਦੇ। ਓਕੇ, ਉਸ ਤੋਂ ਅੱਗੇ ਹਰਚਰਨ ਸਿੰਘ ਬਰਾੜ 1922 ਤੋਂ ਲੈ ਕੇ 2009 ਤੱਕ। ਤਾਂ ਇਹ ਜਿਹੜੇ ਆ ਉਹ 31 ਅਗਸਤ 1995 ਤੋਂ ਜਿਹੜਾ ਸੀ 21 ਨਵੰਬਰ 1996 ਤੱਕ ਜਿਹੜੇ ਸੀ ਮੁੱਖ ਮੰਤਰੀ ਰਹਿੰਦੇ ਆ ਪੰਜਾਬ ਦੇ ਔਰ ਸਰਦਾਰ ਬੇਅੰਤ ਸਿੰਘ ਦੀ ਮੌਤ ਮਗਰੋਂ ਉਹ ਮੁੱਖ ਮੰਤਰੀ ਜਿਹੜੇ ਸੀ ਬਣੇ ਸੀਗੇ। ਔਰ ਇਸ ਤੋਂ ਪਹਿਲਾਂ ਉਹ ਫਰਵਰੀ 1977 ਤੱਕ ਜਿਹੜਾ ਸੀ ਉੜੀਸਾ ਦੇ ਗਵਰਨਰ ਰਹਿ ਚੁੱਕੇ ਸਨ। ਔਰ ਇਸ ਤੋਂ ਬਾਅਦ ਜਿਹੜਾ ਸੀ 1977 ਤੋਂ ਲੈ ਕੇ 1979 ਤੱਕ ਜਿਹੜਾ ਸੀਗਾ ਤੱਕ ਉਹ ਹਰਿਆਣਾ ਦੇ ਗਵਰਨਰ ਜਿਹੜੇ ਆ ਰਹਿੰਦੇ ਆ। ਔਰ 6 ਸਤੰਬਰ 2009 ਨੂੰ ਜਿਹੜਾ ਸੀ ਲੰਬੀ ਬਿਮਾਰੀ ਤੋਂ ਬਾਅਦ ਜਿਹੜਾ ਸੀ ਚੰਡੀਗੜ੍ਹ ਦੇ ਵਿੱਚ ਜਿਹੜੀ ਆ ਉਹਨਾਂ ਦੀ ਮੌਤ ਹੋ ਗਈ ਔਰ ਇਹ 86 ਸਾਲ ਜਿਹੜੇ ਆ ਇਹਨਾਂ ਦੇ ਜਿਹੜੀ ਸੀ ਉਮਰ ਸੀਗੀ। ਉਸ ਤੋਂ ਬਾਅਦ ਨੈਕਸਟ ਜੇਕਰ ਅਸੀਂ ਦੇਖੀਏ ਤਾਂ ਡਾਕਟਰ ਬਲਰਾਮ ਜਾਖੜ, ਠੀਕ ਹੈ, 1923 ਤੋਂ 2016 ਤੱਕ ਹੈ ਜਿਹੜਾ ਇਹਨਾਂ ਦਾ ਜੀਵਨ ਕਾਲ ਹੈ। ਔਰ ਉਹ ਇੱਕ ਜਿਹੜਾ ਸੀ ਉੱਘੇ ਭਾਰਤੀ ਰਾਜਨੀਤਿਕ ਅਤੇ ਪਾਰਲੀਮੈਂਟਰੀ ਮੈਂਬਰ ਹੋਣ ਦੇ ਨਾਲ ਨਾਲ ਜਿਹੜਾ ਸੀ ਮੱਧ ਪ੍ਰਦੇਸ਼ ਦੇ ਪੂਰਵ ਗਵਰਨਰ ਵੀ ਜਿਹੜੇ ਆ ਉਹ ਰਹਿੰਦੇ ਆ। ਉਹ ਜਾਖੜ ਗੋਤਰ ਦੇ ਜਿਹੜਾ ਸੀ ਜੱਟ ਪਰਿਵਾਰ ਵਿੱਚੋਂ ਪੰਚਕੋਸ਼ੀ ਪਿੰਡ ਜ਼ਿਲ੍ਹਾ ਫਿਰੋਜ਼ਪੁਰ ਵਿੱਚ ਜਿਹੜਾ ਸੀਗਾ 23 ਅਗਸਤ 1923 ਨੂੰ ਜਿਹੜਾ ਪੈਦਾ ਹੋਏ ਆ ਔਰ 1980 ਤੋਂ ਲੈ ਕੇ 89 ਤੱਕ, ਠੀਕ ਹੈ, 1980 ਤੋਂ ਲੈ ਕੇ 1999 ਤੱਕ ਜਿਹੜਾ ਸੀ ਆਪ ਲੋਕ ਸਭਾ ਦੇ ਜਿਹੜੇ ਆ ਉਹ ਕੀ ਰਹਿੰਦੇ ਨੇ? ਸਪੀਕਰ, ਲੋਕ ਸਭਾ ਦੇ ਸਪੀਕਰ ਰਹਿੰਦੇ। ਔਰ ਜਿਹੜਾ ਸੀ ਪਾਰਲੀਮਾਨੀ ਅਜਾਇਬ ਘਰ ਦੀ ਜਿਹੜੀ ਇਹਨਾਂ ਨੇ ਸਥਾਪਨਾ ਕੀਤੀ, ਠੀਕ ਹੈ, ਸਥਾਪਨਾ ਇਹਨਾਂ ਦੀ ਹੀ ਦੇਣ ਆ। ਔਰ ਜਿਹੜਾ ਕਾਮਨਵੈਲਥ ਪਾਰਲੀਮਾਨੀ ਜਿਹੜਾ ਆਬਜੈਕਟਿਵ, ਠੀਕ ਹੈ, ਫੋਰਮ ਦੇ ਚੇਅਰਮੈਨ ਜਿਹੜੇ ਆ ਬਣਨ ਵਾਲੇ ਆਪ ਜਿਹੜੇ ਸੀ ਪਹਿਲੇ ਏਸ਼ੀਅਨ ਸਨ। ਫਰਵਰੀ 2016 ਵਿੱਚ ਜਿਹੜੇ ਆਪ ਜਿਹੜੇ ਆ ਚੱਲ ਵਸੇ, ਇਹਨਾਂ ਦਾ ਅਕਾਲ ਚਲਾਣਾ ਜਿਹੜਾ ਹੋ ਗਿਆ। ਓਕੇ, ਨੈਕਸਟ ਜਿਹੜਾ ਹੈ ਪੰਥ ਰਤਨ ਸ਼੍ਰੀ ਗੁਰਬਚਨ ਸਿੰਘ ਟੋਹੜਾ, ਠੀਕ ਹੈ। ਤਾਂ 1924 ਤੋਂ 2004 ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪਹਿਲੇ ਪ੍ਰਧਾਨ ਜਿਹੜੇ ਆ ਗੁਰਬਚਨ ਸਿੰਘ ਦਾ ਜਨਮ ਕਿੱਥੇ ਹੁੰਦਾ ਹੈ? ਪੰਜਾਬ ਦੇ ਜ਼ਿਲ੍ਹਾ ਪਟਿਆਲਾ ਦੇ ਪਿੰਡ ਟੋਹੜਾ, ਠੀਕ ਹੈ, ਟੋਹੜਾ ਦੇ ਵਿਖੇ ਜਿਹੜਾ ਵਾ ਸਤੰਬਰ 1924 ਦੇ ਵਿੱਚ ਹੁੰਦਾ। ਔਰ ਆਪ ਦਾ ਰਿਕਾਰਡ ਜਿਹੜਾ ਹੈ, ਰਿਕਾਰਡ ਤੋੜ 27 ਸਾਲ ਤੱਕ ਜਿਹੜਾ ਸੀ ਆਪ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੇ ਆ ਇਹ ਮੁਖੀ ਰਹਿੰਦੇ ਆ। ਔਰ ਭਾਰਤ ਦੇ ਰਾਸ਼ਟਰਪਤੀ APJ Abdul Kalam ਨੇ ਜਿਹੜਾ ਸੀ ਆਪ ਨੂੰ ਜਿਹੜਾ ਸੀ ਇੱਕ ਇਹੋ ਜਿਹਾ ਸਿੱਖ ਨੇਤਾ ਜਿਹੜਾ ਸੀ ਬਖਾਨਿਆ ਹੈ ਕਿ ਜੋ ਕਿ ਜਿਹੜਾ ਸੀ ਮੰਨੀ ਹੋਈ ਰਾਜਨੀਤਿਕ ਅਤੇ ਸਮਾਜਿਕ ਸ਼ਖਸੀਅਤ ਸੀ ਅਤੇ ਜਿਹੜਾ ਜਿਸਨੇ ਨੂੰ ਜਿਹੜਾ ਸੀ ਲੋਕ ਉਸਦੇ ਚੰਗੇ ਕਾਰਜਾਂ ਕਾਰਨ ਜਿਹੜਾ ਵਾ ਯਾਦ ਕਰਦੇ ਆ। ਕਿੰਨਾਂ ਨੂੰ? ਗੁਰਬਚਨ ਸਿੰਘ ਜਿਹੜਾ ਹੈ ਟੋਹੜਾ ਨੂੰ। ਓਕੇ, ਉਹਨਾਂ ਦੇ ਸਾਧਕ ਜਿਹੜੇ ਸੀ ਉਹਨਾਂ ਨੂੰ ਪ੍ਰਧਾਨ ਜੀ ਜਾਂ ਫਿਰ ਜਥੇਦਾਰ ਕਹਿ ਕੇ ਜਿਹੜੇ ਸੀ ਸੰਬੋਧਿਤ ਕਰਦੇ ਸਨ। ਓਕੇ, ਗੁਰਬਚਨ ਸਿੰਘ ਨੂੰ। ਓਕੇ, ਨੈਕਸਟ ਜਿਹੜਾ ਸਾਡੇ ਕੋਲ ਆ ਜਾਂਦਾ ਹੈ ਸੰਤ ਹਰਚਰਨ ਸਿੰਘ ਲੌਂਗੋਵਾਲ। ਅਸੀਂ ਲੌਂਗੋਵਾਲ ਸਮਝੌਤਾ ਪੜ੍ਹਿਆ ਸੀ, ਰਾਜੀਵ ਲੌਂਗੋਵਾਲ ਸਮਝੌਤਾ, ਤੇ ਉਹੀ ਵਾਲੇ ਨੇ ਸੰਤ ਹਰਚੰਦ ਸਿੰਘ ਲੌਂਗੋਵਾਲ, 1932 ਤੋਂ 1985। ਤਾਂ ਇਹ ਜਿਹੜੇ ਸੀਗੇ 1980 ਵਿੱਚ ਜਿਹੜਾ ਪੰਜਾਬ ਵਿੱਚ ਜਿਹੜੇ ਸੀ ਉੱਭਰੇ ਖਾੜਕੂਵਾਦ ਦੌਰਾਨ ਆਪ ਜਿਹੜਾ ਸੀ ਅਕਾਲੀ ਦਲ ਦੇ ਪ੍ਰਧਾਨ ਸਨ ਔਰ ਉਹਨਾਂ ਨੇ ਜਿਹੜਾ ਸੀਗਾ ਸਿੱਖ ਸਾਹਿਤ ਅਤੇ ਸਿਧਾਂਤ ਨੂੰ ਜਿਹੜਾ ਪੜ੍ਹਿਆ ਅਤੇ ਸਿੱਖ ਸੰਗਤ ਨੂੰ ਜਿਹੜਾ ਧਾਰਨ ਕੀਤਾ। 1975 ਦੇ ਵਿੱਚ ਜਿਹੜਾ ਸੀ ਹਲੀਮੀ ਰੱਖਣ ਵਾਲੇ ਅਤੇ ਵਿਚਾਰਵਾਨ ਸੰਤ ਟੋਹਰਾ, ਯਾਨੀ ਕਿ ਸੰਤ ਟੋਹਰਾ, ਠੀਕ ਹੈ, ਜਦੋਂ ਉਹ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਸੀ ਕਾਰਜਕਾਰੀ ਪ੍ਰਧਾਨ ਸਨ, ਨੂੰ ਪ੍ਰਧਾਨ ਮੰਤਰੀ ਸ਼੍ਰੀਮਤੀ ਇੰਦਰਾ ਗਾਂਧੀ ਜੀ ਵੱਲੋਂ ਜਿਹੜਾ ਸੀ ਆਪਾਤਕਾਲੀਨ ਸਥਿਤੀ ਘੋਸ਼ਿਤ ਕਰਨ ਮਗਰੋਂ ਵਿਰੋਧੀ ਸਿੱਖ ਜਿਹੜਾ ਸੀ ਧਿਰ ਦੀ ਅਗਵਾਈ ਕਰਨ ਲਈ ਜਿਹੜਾ ਸੀ ਸੱਦਿਆ ਗਿਆ। ਔਰ ਪੰਜਾਬ ਸਮਝੌਤਾ, ਜਿਸ ਵਿੱਚ ਰਾਜੀਵ ਲੌਂਗੋਵਾਲ ਸਮਝੌਤਾ ਜਿਹਨੂੰ ਆਖਦੇ ਆ, ਕਰਨ ਦੇ ਇੱਕ ਮਹੀਨੇ ਤੋਂ ਹੀ ਘੱਟ ਅਰਸੇ ਵਿੱਚ ਜਿਹੜਾ ਸੀ 20 ਅਗਸਤ, ਇੱਥੇ ਅਗਸਤ ਹੈ, ਠੀਕ ਹੈ, 20 ਅਗਸਤ 1985 ਨੂੰ ਜਿਹੜਾ ਸੀ ਪਿੰਡ ਸ਼ੇਰਪੁਰ, ਜੋ ਲੌਂਗੋਵਾਲ ਦੇ ਨੇੜੇ ਹੀ ਹੈ, ਉੱਥੇ ਜਿਹੜਾ ਸੀ ਇਹਨਾਂ ਨੂੰ ਗੋਲੀਆਂ ਮਾਰ ਕੇ ਜਿਹੜਾ ਸੀ ਇਹਨਾਂ ਦੀ ਹੱਤਿਆ ਕਰ ਦਿੱਤੀ ਜਾਂਦੀ ਹੈ। ਕਿਉਂ ਕੀਤੀ, ਕਿਸ ਕਰਕੇ? ਕਿ ਇੰਦਰਾ ਗਾਂਧੀ ਜੀ ਵੱਲੋਂ ਜਿਹੜਾ ਆਪਾਤਕਾਲੀਨ ਸਥਿਤੀ ਜਿਹੜੀ ਸੀ ਘੋਸ਼ਿਤ ਕਰਨ ਮਗਰੋਂ ਜਿਹੜਾ ਸੀ ਇਹਨਾਂ ਨਾਲ ਇਹ ਹੁੰਦਾ ਹੈ। ਓਕੇ, ਠੀਕ ਹੈ। ਉਸ ਤੋਂ ਬਾਅਦ ਨੈਕਸਟ ਜਿਹੜੇ ਆ ਬੇਅੰਤ ਸਿੰਘ, 1922 ਤੋਂ ਲੈ ਕੇ 1995 ਤੱਕ, ਤਾਂ ਉਹ ਜਿਹੜਾ ਸੀ ਭਾਰਤੀ ਰਾਸ਼ਟਰੀ ਕਾਂਗਰਸ ਦੇ ਜਿਹੜਾ ਸੀ ਰਾਜਨੀਤਿਕ ਅਤੇ 1992 ਤੋਂ ਲੈ ਕੇ 95 ਤੱਕ ਜਿਹੜਾ ਸੀਗਾ ਪੰਜਾਬ ਦੇ ਮੁੱਖ ਮੰਤਰੀ ਰਹਿੰਦੇ ਆ। ਕੌਣ? ਬੇਅੰਤ ਸਿੰਘ। ਔਰ ਆਪ ਨੂੰ ਜਿਹੜਾ ਸੀ ਕੁਝ ਅਣਪਛਾਤੇ ਖਾਲਿਸਤਾਨੀ ਕਾਰਕੁਨਾਂ ਧਮਾਕੇ ਵਿੱਚ ਜਿਹੜਾ ਸੀ ਮਾਰ ਦਿੱਤਾ ਗਿਆ ਸੀਗਾ। ਔਰ ਇਹਨਾਂ ਨੇ ਅਜਿਹਾ ਖਾੜਕੂਵਾਦ ਦੌਰ ਦੌਰਾਨ ਹੋਏ ਮਨੁੱਖੀ ਅਧਿਕਾਰਾਂ ਦੇ ਘਾਣ ਦੇ ਹੱਕ ਵਿੱਚ ਜਿਹੜਾ ਸੀ ਰੋਹ ਦਿਖਾਉਣ ਲਈ ਜਿਹੜਾ ਸੀ ਕੀਤਾ ਗਿਆ ਸੀਗਾ। ਔਰ 1992 ਦੇ ਵਿੱਚ ਹੀ ਜਿਹੜਾ ਆਪ ਜਿਹੜੇ ਆ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਸੀ ਬਣੇ ਔਰ 31 ਅਗਸਤ 1995 ਦੇ ਵਿੱਚ ਜਿਹੜਾ ਸੀ ਚੰਡੀਗੜ੍ਹ ਦੀ ਸਕੱਤਰੇਤ ਵਿਖੇ ਆਪ ਨੂੰ ਜਿਹੜਾ ਸੀ ਬੰਬ ਧਮਾਕੇ ਰਾਹੀਂ ਜਿਹੜਾ ਵਾ ਮਾਰ ਦਿੱਤਾ ਜਾਂਦਾ ਹੈ। ਇਹਨਾਂ ਨੂੰ, ਕਿਹਨਾਂ ਨੂੰ? ਬੇਅੰਤ ਸਿੰਘ ਨੂੰ। ਕਲੀਅਰ ਹੈ? ਔਰ ਨੈਕਸਟ ਜਿਹੜੇ ਸਾਡੇ ਕੋਲ ਆ ਜਾਂਦੇ ਨੇ ਸੁਰਜੀਤ ਸਿੰਘ ਬਰਨਾਲਾ। ਕੌਣ? ਸੁਰਜੀਤ ਸਿੰਘ ਬਰਨਾਲਾ। ਤੇ ਉਹ ਜਿਹੜੇ ਇਹ ਕੀ ਹੈ? ਇਹ ਵੀ ਪੰਜਾਬ ਦੀ ਇੱਕ ਰਾਜਨੀਤਿਕ ਸ਼ਖਸੀਅਤ ਹੈ ਔਰ ਇਹ ਇੱਕ ਜਿਹੜੇ ਆ ਭਾਰਤੀ ਰਾਜਨੇਤਾ ਹੋਏ ਆ ਔਰ ਆਪਨੇ ਜਿਹੜਾ ਸੀ 1985 ਤੋਂ ਲੈ ਕੇ 87 ਤੱਕ ਜਿਹੜਾ ਸੀਗਾ ਪੰਜਾਬ ਦੇ ਮੁੱਖ ਮੰਤਰੀ ਰਹਿੰਦੇ ਆ ਔਰ ਭਾਰਤ ਦੀ ਜੋ ਰਾਜਨੀਤੀ ਦੇ ਵਿੱਚ ਜਿਹੜਾ ਸੀਗਾ ਕਾਰਜਕਾਲ ਦੌਰਾਨ ਜਿਹੜਾ ਸੀਗਾ ਆਪ ਤਮਿਲਨਾਡੂ, ਉੱਤਰਾਖੰਡ, ਆਂਧਰਾ ਪ੍ਰਦੇਸ਼, ਉੜੀਸਾ ਦੇ ਗਵਰਨਰ ਤੇ ਅੰਡੇਮਾਨ ਤੇ ਨਿਕੋਬਾਰ ਅਤੇ ਪੁਡੂਚੇਰੀ ਦੇ ਜਿਹੜੇ ਆ ਲੈਫਟੀਨੈਂਟ ਗਵਰਨਰ ਵੀ ਜਿਹੜੇ ਆ ਆਪ ਰਹਿੰਦੇ ਨੇ। ਕੌਣ? ਸੁਰਜੀਤ ਸਿੰਘ ਬਰਨਾਲਾ। ਉਹ ਜਿਹੜਾ ਸੀ ਦੋ ਵਾਰ ਕੇਂਦਰੀ ਕੈਬਨਿਟ ਮੰਤਰੀ ਤੇ ਜਿਹੜੇ ਆ ਉਪ ਰਾਸ਼ਟਰਪਤੀ ਲਈ ਵੀ ਯੋਗ ਉਮੀਦਵਾਰ ਜਿਹੜੇ ਆ ਰਹੇ ਆ ਔਰ 2000 ਦੇ ਵਿੱਚ ਜਿਹੜਾ ਤੋਂ ਲੈ ਕੇ 2003 ਤੱਕ ਜਿਹੜੇ ਆ ਨਵੇਂ ਬਣੇ ਉੱਤਰਾਖੰਡ ਰਾਜ ਦੇ ਜਿਹੜੇ ਸੀ ਪਹਿਲੇ ਜਿਹੜੇ ਆ ਗਵਰਨਰ ਵੀ ਰਹਿੰਦੇ ਆ। ਕੌਣ? ਸੁਰਜੀਤ ਸਿੰਘ ਬਰਨਾਲਾ, ਠੀਕ ਹੈ। 2000 ਤੋਂ ਲੈ ਕੇ 2003 ਤੱਕ ਜਿਹੜੇ ਉੱਤਰਾਖੰਡ ਦੇ ਕੀ ਬਣਦੇ ਆ? ਪਹਿਲੇ ਗਵਰਨਰ ਬਣਦੇ ਆ। ਉਸ ਤੋਂ ਬਾਅਦ ਆ ਡਾਕਟਰ AR ਇੱਕ ਜਿਹੜਾ ਕਿਦਵਈ ਮਗਰੋਂ ਜਿਹੜਾ ਸੀ ਆਪ ਦੂਜੇ ਸਭ ਤੋਂ ਲੰਬੇ ਕਾਰਜਕਾਲ ਵਾਲੇ ਜਿਹੜੇ ਆ ਗਵਰਨਰ ਆ ਔਰ ਆਪ ਜਿਹੜਾ ਸੀ ਲੰਬਾ ਸਮਾਂ ਬਿਮਾਰ ਰਹਿਣ ਤੋਂ ਬਾਅਦ ਜਿਹੜਾ ਸੀ 2017 ਵਿੱਚ ਜਿਹੜਾ ਸੀ ਆਪ ਚੱਲ ਵਸੇ, ਆਪ ਦਾ ਇਹਨਾਂ ਦਾ ਜਿਹੜਾ ਸੀ ਦੇਹਾਂਤ ਹੋ ਗਿਆ ਸੀਗਾ। ਨੈਕਸਟ, ਪ੍ਰਕਾਸ਼ ਸਿੰਘ ਬਾਦਲ। ਇਹ ਪੰਜਾਬ ਦੇ ਕੀ ਆ? ਉੱਘੇ ਰਾਜਨੀਤਿਕ ਨੇਤਾ ਸਨ, ਠੀਕ ਹੈ। ਔਰ ਜਿਨ੍ਹਾਂ ਨੇ ਜਾਣੀ ਕਿ ਹੁਣ ਕੀ ਹੈ ਸਨ, ਕਿਉਂਕਿ ਜਿਹੜੇ ਇਹਨਾਂ ਦਾ ਦੇਹਾਂਤ ਹੋ ਚੁੱਕਾ ਹੈ ਔਰ ਜਿਨ੍ਹਾਂ ਨੇ ਜਿਹੜੇ ਸੀ ਲੰਬੇ ਸਮੇਂ ਦੇ ਲੰਬੇ ਸਾਲ ਦੇ ਕਾਰਜਕਾਲ ਉਪਰੰਤ ਆਪਣੀ ਉੱਚ ਰਾਜਨੀਤਿਕ ਜਿਹੜਾ ਵਾ ਰੁਤਬਾ ਬਣਾਇਆ ਔਰ ਉਹ ਜਿਹੜਾ ਸੀ ਪੰਜ ਵਾਰ ਪੰਜਾਬ ਦੇ ਮੁੱਖ ਮੰਤਰੀ ਬਣੇ ਆ। ਕਿੰਨੀ ਵਾਰ ਬਣੇ ਆ? ਪੰਜ ਵਾਰ। 1970 ਤੋਂ 71 ਤੱਕ, ਉਸ ਤੋਂ ਬਾਅਦ 77 ਤੋਂ 80, ਉਸ ਤੋਂ ਬਾਅਦ 97 ਤੋਂ 2 ਔਰ 2007 ਤੋਂ 12, ਯਾਨੀ ਕਿ ਇੱਕ ਵਾਰ, 2, 3, 4, ਉਸ ਤੋਂ ਬਾਅਦ ਆ ਤੱਕ ਅਤੇ 2012 ਤੋਂ 17। ਆਪ ਜਿਹੜੇ ਰਾਜਨੀਤਿਕ ਸਫ਼ਰ ਜਿਹੜਾ ਹੈ, ਸਫ਼ਰ 1947 ਵਿੱਚ ਸ਼ੁਰੂ ਹੁੰਦਾ ਹੈ ਔਰ ਜਿਹੜਾ ਸੀ 1957 ਤੱਕ ਆਪ ਨੂੰ ਪੰਜਾਬ ਵਿਧਾਨ ਸਭਾ ਲਈ ਜਿਹੜਾ ਸੀ ਚੁਣਿਆ ਗਿਆ ਸੀਗਾ। ਓਕੇ। ਔਰ ਆਪ ਨੇ ਜਿਹੜਾ ਸੀ ਪੰਚਾਇਤੀ ਰਾਜ, ਪਸ਼ੂ ਪਾਲਣ, ਡੇਅਰੀ ਫਾਰਮ, ਮੱਛੀ ਪਾਲਣ ਤੇ ਕਈ ਹੋਰ ਜਿਹੜੀਆਂ ਸਮਾਜਿਕ ਭਲਾਈ ਸਕੀਮਾਂ ਸੀ ਵਿੱਚ ਬਤੌਰ ਮੁੱਖ ਮੰਤਰੀ, ਜਿਹੜਾ ਬਤੌਰ ਮੰਤਰੀ ਇਹਨਾਂ ਨੇ ਇਹਨਾਂ ਦੇ ਵਿੱਚ ਕੰਮ ਕੀਤਾ ਔਰ ਆਪ ਨੂੰ ਜਿਹੜਾ ਸੀਗਾ 2015 ਵਿੱਚ ਪਦਮ ਵਿਭੂਸ਼ਣ ਨਾਲ ਜਿਹੜਾ ਸਨਮਾਨਿਤ ਕੀਤਾ ਜਾਂਦਾ ਹੈ ਭਾਰਤ ਸਰਕਾਰ ਦੇ ਦੁਆਰਾ। ਉਸ ਤੋਂ ਅੱਗੇ ਨੈਕਸਟ ਸਾਡੇ ਕੋਲ ਆ ਜਾਂਦੇ ਨੇ ਕੈਪਟਨ ਅਮਰਿੰਦਰ ਸਿੰਘ। ਕੈਪਟਨ ਅਮਰਿੰਦਰ ਸਿੰਘ ਜਿਹੜੇ ਨੇ ਇਹ ਯਾਦਵਿੰਦਰ ਸਿੰਘ ਤੇ ਮੋਹਿੰਦਰ ਕੌਰ ਦੇ ਪੁੱਤਰ ਹਨ, ਯਾਨੀ ਕਿ ਪਟਿਆਲਾ ਦੇ ਮਹਾਰਾਜਾ ਯਾਦਵਿੰਦਰ ਸਿੰਘ ਦੇ ਜਿਹੜੇ ਆ ਪੁੱਤਰ ਨੇ। ਕੌਣ? ਕੈਪਟਨ ਅਮਰਿੰਦਰ ਸਿੰਘ।
ਓਕੇ, ਔਰ ਆਪ ਦੇ ਪਿਤਾ ਯਾਦਵਿੰਦਰ ਸਿੰਘ ਜਿਹੜੇ ਸੀ ਪਟਿਆਲਾ ਪੂਰਵ ਮਹਾਰਾਜਾ ਸਨ ਔਰ ਆਪ ਨੇ ਜਿਹੜਾ ਸੀਗਾ 16 ਮਾਰਚ 2017 ਨੂੰ ਜਿਹੜਾ ਸੀ ਪੰਜਾਬ ਦੇ 26ਵੇਂ ਮੁੱਖ ਮੰਤਰੀ ਵਜੋਂ ਜਿਹੜਾ ਵਾ ਸਹੁੰ ਚੁੱਕੀ ਔਰ ਉਹ ਜਿਹੜੇ ਸੀਗੇ 2002 ਤੋਂ ਲੈ ਕੇ 7 ਤੱਕ ਵੀ ਜਿਹੜਾ ਪੰਜਾਬ ਦੇ ਮੁੱਖ ਮੰਤਰੀ ਰਹਿੰਦੇ ਆ। ਓਕੇ, ਔਰ ਆਪ ਨੇ ਜਿਹੜਾ ਸੀਗਾ 1963 ਤੋਂ ਲੈ ਕੇ 1966 ਈਸਵੀ ਤੱਕ ਜਿਹੜਾ ਸੀਗਾ ਭਾਰਤੀ ਫੌਜ ਵਿੱਚ ਜਿਹੜਾ ਵਾ ਕੰਮ ਕੀਤਾ ਇਹਨਾਂ ਨੇ। ਕਿਸ ਦੇ ਵਿੱਚ? ਭਾਰਤੀ ਫੌਜ ਦੇ ਵਿੱਚ। ਔਰ 1980 ਦੇ ਵਿੱਚ ਜਿਹੜਾ ਸੀ ਕਾਂਗਰਸ ਪਾਰਟੀ ਵੱਲੋਂ ਤੇ ਲੋਕ ਸਭਾ ਮੈਂਬਰ ਜਿਹੜੇ ਆ ਇਹ ਚੁਣੇ ਗਏ ਔਰ 1999 ਤੋਂ ਲੈ ਕੇ 2002 ਤੱਕ ਜਿਹੜਾ ਸੀ ਆਪ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਵੀ ਰਹਿੰਦੇ ਆ। ਔਰ ਜੇਕਰ ਅਸੀਂ ਗੱਲ ਕਰੀਏ ਤਾਂ ਹੁਣ ਜਿਵੇਂ ਭਗਵੰਤ ਸਿੰਘ ਮਾਨ ਜਿਹੜੇ ਨੇ ਮੁੱਖ ਮੰਤਰੀ ਆ ਪੰਜਾਬ ਦੇ, ਇਸ ਤੋਂ ਪਹਿਲਾਂ ਚਰਨਜੀਤ ਸਿੰਘ ਚੰਨੀ ਸਨ, ਯਾਨੀ ਕਿ ਉਹਨਾਂ ਨੇ ਮਤਲਬ ਕਿ ਉਸ ਤੋਂ ਪਹਿਲਾਂ ਕੌਣ ਸਨ? ਕੈਪਟਨ ਅਮਰਿੰਦਰ ਸਿੰਘ। 2000 ਜਿਹੜਾ ਹੈ ਜੇਕਰ ਅਸੀਂ ਗੱਲ ਕਰੀਏ ਤਾਂ ਜਿਹੜੇ ਇਸ ਤੋਂ ਪਹਿਲਾਂ ਸਰਕਾਰ ਸੀ, ਕਾਂਗਰਸ ਸਰਕਾਰ ਸੀ, ਤੇ ਉਹਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਜਿਹੜੇ ਆ ਪੰਜਾਬ ਦੇ ਮੁੱਖ ਮੰਤਰੀ ਸਨ। ਇਹਨਾਂ ਨੇ ਆਪਣੇ ਪਦ ਤੋਂ ਅਸਤੀਫਾ ਦਿੱਤਾ ਤੇ ਫਿਰ ਚਰਨਜੀਤ ਸਿੰਘ ਚੰਨੀ ਜਿਹੜੇ ਆ ਮੁੱਖ ਮੰਤਰੀ ਬਣੇ ਕੁਝ ਸਮੇਂ ਲਈ। ਉਸ ਤੋਂ ਬਾਅਦ ਜਿਹੜਾ ਵਾ ਹੁਣ ਭਗਵੰਤ ਸਿੰਘ ਮਾਨ ਜਿਹੜੇ ਆ ਉਹ ਰਾਜਨੀਤੀ ਦੇ ਵਿੱਚ ਹਨ। ਤੇ ਇਹ ਨੇ ਪੰਜਾਬ ਦੀਆਂ ਰਾਜਨੀਤਿਕ ਜਿਹੜੀਆਂ ਸ਼ਖਸੀਅਤਾਂ। Okay, thank you.